ਲੱਸੀ ਬਣਾ ਕੇ ਤੁਸੀਂ ਪੀ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰੇਗੀ ਜੀ। ਇਹ ਤੁਹਾਡੀ ਬੋਡੀ ਨੂੰ ਠੰਡੀ ਰੱਖੇਗੀ ਜੀ। ਇਹ ਤੁਹਾਡੀ ਫੈਟ ਬਰਨ ਕਰਨ ਦੇ ਵਿੱਚ ਤੁਹਾਡੀ, ਫਿਰ ਅਸੀਂ ਦਹੀਂ ਖਾ ਸਕਦੇ ਹਾਂ ਤਾਂ ਜੋ ਸਾਡਾ ਜਿਹੜਾ ਭਾਰ ਆ ਉਹ ਨਾ ਵਧ ਸਕੇ। ਇਹਦੇ ਨਾਲ ਤੁਹਾਡਾ ਜਿਹੜਾ ਭਾਰ ਘਟੇਗਾ ਹੀ ਘਟੇਗਾ, ਤੁਹਾਡਾ ਭਾਰ ਨਹੀਂ ਵਧੇਗਾ। ਭਾਰ ਘਟਾਉਣ ਵਾਲੀ ਤੁਹਾਡੀ ਲੱਸੀ ਹੈ ਜਿਹੜੀ ਉਹ ਬਣ ਕੇ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆਉਂਦੇ ਹੁੰਦੇ ਆ, ਉਹ ਕਹਿੰਦੇ ਕਿ ਵੀਰ ਜੀ ਅਸੀਂ ਲੱਸੀ ਪੀ ਸਕਦੇ ਹਾਂ ਵੀ ਸਾਡਾ ਜਿਹੜਾ ਭਾਰ ਆ ਉਹ ਨਾ ਵਧੇ, ਵੀ ਜਾਂ ਫਿਰ ਅਸੀਂ ਦਹੀਂ ਖਾ ਸਕਦੇ ਹਾਂ ਤਾਂ ਜੋ ਸਾਡਾ ਜਿਹੜਾ ਭਾਰ ਆ ਉਹ ਨਾ ਵਧ ਸਕੇ, ਹਨਾ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਇੱਕ ਲੱਸੀ ਆ ਜਿਹੜੀ ਮੈਂ ਲੱਸੀ ਦੀ ਰੈਸਪੀ ਤੁਹਾਡੇ ਨਾਲ ਮੈਂ ਸ਼ੇਅਰ ਕਰਾਂਗਾ। ਅਗਰ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤੇ ਜੇ ਤੁਹਾਡਾ ਲੱਸੀ ਪੀਣ ਨੂੰ ਜੀ ਕਰਦਾ ਤਾਂ ਤੁਸੀਂ ਆ ਇਸ ਤਰੀਕੇ ਨਾਲ ਤੁਸੀਂ ਲੱਸੀ ਬਣਾ ਕੇ ਤੁਸੀਂ ਪੀਣੀ ਸ਼ੁਰੂ ਕਰ ਦਿਓ। ਉਹਦੇ ਨਾਲ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਵਧੇਗਾ, ਸਗੋਂ ਤੁਹਾਡਾ ਭਾਰ ਆ ਜਿਹੜਾ ਉਹ ਘਟੇਗਾ ਹੀ ਘਟੇਗਾ ਤੇ ਇੱਕ ਜਿਹੜੀ ਤੁਹਾਡੀ ਲੱਸੀ ਪੀਣ ਦੀ ਖੁਆਇਸ਼ ਆ ਉਹ ਵੀ ਪੂਰੀ ਹੋ ਜਾਏਗੀ, ਹੈ ਨਾ। ਸੋ ਉਹ ਲੱਸੀ ਨੂੰ ਬਣਾਉਣ ਵਾਸਤੇ ਤੁਹਾਨੂੰ ਕਿਹੜੀ ਕਿਹੜੀ ਚੀਜ਼ਾਂ ਦੀ ਲੋੜ ਪਏਗੀ ਤੇ ਉਹਨੂੰ ਤੁਸੀਂ ਕਿਹੜੇ ਕਿਹੜੇ ਟਾਈਮ ਤੁਸੀਂ ਪੀ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਤੁਸੀਂ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਲੱਸੀ ਨੂੰ ਬਣਾਉਣ ਵਾਸਤੇ ਸਾਨੂੰ ਛੇ ਚੀਜ਼ਾਂ ਦੀ ਹੈ ਜਿਹੜੀ ਉਹ ਲੋੜ ਪਏਗੀ ਜੀ, ਠੀਕ ਹੈ ਜੀ। ਸੋ ਸਭ ਤੋਂ ਪਹਿਲਾਂ ਸਾਨੂੰ ਚਾਹੀਦਾ ਜੀ ਲੋ ਫੈਟ ਸਾਨੂੰ ਦਹੀਂ ਚਾਹੀਦਾ ਜੀ, ਸਾਨੂੰ ਦਹੀਂ ਚਾਹੀਦਾ ਜੀ। ਇਹ ਸਾਨੂੰ ਚਾਹੀਦਾ ਜੀ ਸੌ ਗ੍ਰਾਮ, ਸੌ ਗ੍ਰਾਮ ਸਾਨੂੰ ਦਹੀਂ ਚਾਹੀਦਾ ਜੀ। ਤੇ ਤੀਹ ਤੋਂ ਚਾਲੀ ਗ੍ਰਾਮ ਸਾਨੂੰ ਸੱਤੂ ਪਾਊਡਰ ਚਾਹੀਦਾ ਜੀ, ਤੀਹ ਤੋਂ ਚਾਲੀ ਗ੍ਰਾਮ ਸਾਨੂੰ ਸੱਤੂ ਪਾਊਡਰ ਚਾਹੀਦਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਸਾਨੂੰ ਦਸ ਤੋਂ ਪੰਦਰਾਂ ਪੁਦੀਨੇ ਦੇ ਪੱਤੇ ਚਾਹੀਦੇ ਆ ਜੀ। ਤੇ ਇੱਕ ਚੌਥਾਈ ਹਿੱਸਾ, ਇੱਕ ਚਮਚ ਦਾ ਚੌਥਾਈ ਹਿੱਸਾ ਸਾਨੂੰ ਕਾਲਾ ਨਮਕ ਚਾਹੀਦਾ ਜੀ, ਠੀਕ ਹੈ ਜੀ। ਤੇ ਇੱਕ ਚੌਥਾਈ ਹਿੱਸਾ ਚਮਚ ਦਾ ਚੌਥਾ ਹਿੱਸਾ ਸਾਨੂੰ ਚਾਹੀਦਾ ਜੀ ਭੁੰਨਿਆ ਹੋਇਆ ਜੀਰਾ ਪਾਊਡਰ, ਠੀਕ ਹੈ ਜੀ। ਭੁੰਨਿਆ ਹੋਇਆ ਜੀਰਾ ਹੁੰਦਾ ਨਾ, ਜਾਂ ਤੁਸੀਂ ਘਰ ਦੇ ਵਿੱਚ ਵੀ ਜੀਰੇ ਨੂੰ ਭੁੰਨ ਕੇ ਤੁਸੀਂ ਉਹਦਾ ਪਾਊਡਰ ਬਣਾ ਸਕਦੇ ਹੋ, ਜਾਂ ਫਿਰ ਤੁਸੀਂ ਬਾਜ਼ਾਰ ਦੇ ਵਿੱਚੋਂ ਵੀ ਤੁਸੀਂ ਲਿਆ ਸਕਦੇ ਹੋ ਜੀ। ਤੇ ਇੱਕ ਕੱਪ ਸਾਨੂੰ ਚਾਹੀਦਾ ਜੀ ਪਾਣੀ। ਸੋ ਇਹ ਸਾਨੂੰ ਛੇ ਚੀਜ਼ਾਂ ਚਾਹੀਦੀਆਂ ਨੇ ਜੀ, ਠੀਕ ਹੈ ਜੀ। ਇਹ ਤਾਂ ਹੋ ਗਿਆ ਸਾਡਾ ਸਮਾਨ। ਹੁਣ ਇਹਨੂੰ ਬਣਾਉਣਾ ਕਿਵੇਂ ਆ? ਤੁਸੀਂ ਕੀ ਕਰਨਾ ਵਾ, ਹਰੇਕ ਦੇ ਘਰ ਦੇ ਵਿੱਚ ਇੱਕ ਉਹ ਹੁੰਦਾ ਵਾ ਗ੍ਰਾਈਂਡਰ ਜਿਹਾ ਹੁੰਦਾ, ਮਿਕਸੀ ਹੁੰਦੀ ਹੈ ਨਾ, ਉਹਦੇ ਵਿੱਚ ਤੁਸੀਂ ਕੀ ਕਰਨਾ ਵਾ, ਆਹ ਦਹੀਂ ਪਾ ਦੇਣਾ, ਉਹਦੇ ਵਿੱਚ ਦਹੀਂ ਪਾ ਦੇਣਾ, ਸੱਤੂ ਪਾਊਡਰ ਪਾ ਦੇਣਾ, ਪੁਦੀਨੇ ਦੇ ਪੱਤੇ ਪਾ ਦੇਣੇ, ਚੌਥਾਈ ਹਿੱਸਾ ਤੁਸੀਂ ਕਾਲਾ ਨਮਕ ਪਾ ਦੇਣਾ, ਭੁੰਨਿਆ ਹੋਇਆ ਜੀਰਾ ਤੁਸੀਂ ਪਾ ਦੇਣਾ ਤੇ ਇੱਕ ਕੱਪ ਤੁਸੀਂ ਉਹਦੇ ਵਿੱਚ ਪਾਣੀ ਪਾ ਦੇਣਾ ਜੀ, ਠੀਕ ਹੈ ਜੀ। ਇਹ ਸਾਰਾ ਕੁਝ ਪਾ ਕੇ ਉਹਨੂੰ ਤੁਸੀਂ ਗ੍ਰਾਈਂਡ ਕਰ ਲੈਣਾ, ਠੀਕ ਹੈ ਜੀ, ਉਹਨੂੰ ਮਿਕਸੀ ਦੇ ਵਿੱਚ ਪਾ ਕੇ। ਤੇ ਇਹ ਕੀ ਹੈ ਕਿ ਤੁਹਾਡੀ ਲੱਸੀ ਬਣ ਜਾਏਗੀ। ਤੁਸੀਂ ਦੋ ਤੋਂ ਤਿੰਨ ਮਿੰਟ ਤੁਸੀਂ ਉਹ ਮਿਕਸੀ ਨੂੰ ਚਲਾਈ ਰੱਖਣਾ ਵਾ ਤੇ ਆਹ ਜਿਹੜਾ ਸਾਰਾ ਸਮਾਨ ਆ ਉਹ ਦਹੀਂ ਦੇ ਵਿੱਚ ਘੁਲ ਜਾਏਗਾ ਚੰਗੀ ਤਰ੍ਹਾਂ, ਤੇ ਇਹ ਤੁਹਾਡੀ ਇੱਕ ਲੱਸੀ ਤਿਆਰ ਹੋ ਜਾਏਗੀ, ਯਾਨੀ ਕਿ ਤੁਹਾਡਾ ਭਾਰ ਘਟਾਉਣ ਵਾਲੀ ਲੱਸੀ, ਭਾਰ ਘਟਾਉਣ ਵਾਲੀ ਤੁਹਾਡੀ ਲੱਸੀ ਹੈ ਜਿਹੜੀ ਉਹ ਬਣ ਕੇ ਰੈਡੀ ਹੋ ਜਾਏਗੀ ਜੀ, ਠੀਕ ਹੈ ਜੀ। ਜੇ ਤੁਸੀਂ ਕਹਿੰਦੇ ਹੋ ਵੀ ਸਾਡਾ ਲੱਸੀ ਪੀਣ ਨੂੰ ਬਹੁਤ ਦਿਲ ਕਰਦਾ ਵਾ, ਤਾਂ ਤੁਸੀਂ ਇਸ ਤਰੀਕੇ ਨਾਲ ਲੱਸੀ ਬਣਾ ਕੇ ਤੁਸੀਂ ਪੀ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਮਦਦ ਕਰੇਗੀ ਜੀ। ਠੀਕ ਹੈ ਜੀ, ਇਹ ਤਾਂ ਹੋ ਗਈ ਸਾਡੀ ਲੱਸੀ ਬਣ ਕੇ ਤਿਆਰ। ਹੁਣ ਇਹਨੂੰ ਤੁਸੀਂ ਪੀਣਾ ਕਦੋਂ ਆ? ਇਹਨੂੰ ਤੁਸੀਂ ਬ੍ਰੇਕਫਾਸਟ ਦੇ ਵਿੱਚ ਵੀ ਪੀ ਸਕਦੇ ਹੋ, ਲੰਚ ਦੇ ਵਿੱਚ ਵੀ ਤੁਸੀਂ ਇਹਨੂੰ ਪੀ ਸਕਦੇ ਹੋ ਤੇ ਇਹਨੂੰ ਤੁਸੀਂ ਡਿਨਰ ਦੇ ਵਿੱਚ ਡਿਨਰ ਦੇ ਵਿੱਚ ਵੀ ਤੁਸੀਂ ਇਹਨੂੰ ਪੀ ਸਕਦੇ ਹੋ। ਠੀਕ ਹੈ ਜੀ, ਬ੍ਰੇਕਫਾਸਟ, ਲੰਚ, ਡਿਨਰ ਦੇ ਵਿੱਚ ਤੁਸੀਂ ਇਹਨੂੰ ਪੀ ਸਕਦੇ ਹੋ। ਇਹ ਤੁਹਾਡਾ ਭਾਰ ਘਟਾਉਣ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ, ਇਹ ਤੁਹਾਡਾ ਭਾਰ ਆ ਜਿਹੜਾ ਨਹੀਂ ਵਧਾਏਗੀ ਜੀ। ਠੀਕ ਹੈ ਜੀ, ਸੋ ਇਹਦਾ ਕੀ ਹੈ, ਇੱਕ ਤਾਂ ਇਹ ਦੇਖੋ ਤੁਹਾਡੀ ਬੋਡੀ ਨੂੰ ਡੀਟੌਕਸ ਕਰਦੀ ਹੈ ਜੀ। ਠੀਕ ਹੈ ਜੀ, ਇਹ ਤੁਹਾਡੀ ਬੋਡੀ ਨੂੰ ਡੀਟੌਕਸ ਕਰਦੀ ਹੈ ਤੇ ਇਹ ਬੋਡੀ ਤੁਹਾਡੀ ਨੂੰ ਠੰਡੀ ਰੱਖਦੀ ਹੈ, ਕਿਉਂਕਿ ਹੁਣ ਗਰਮੀਆਂ ਦਾ ਟਾਈਮ ਆ, ਅਸੀਂ ਗਰਮ ਚੀਜ਼ਾਂ ਵੀ ਖਾ ਲੈਂਦੇ ਹਾਂ ਤਾਂ ਸਾਡੀ ਬੋਡੀ ਹੈ ਜਿਹੜੀ ਉਹ ਹੀਟ ਪੈਦਾ ਕਰਨੀ ਸ਼ੁਰੂ ਕਰ ਦਿੰਦੀ ਹੈ। ਇਹ ਤੁਹਾਡੀ ਬੋਡੀ ਨੂੰ ਠੰਡੀ ਰੱਖੇਗੀ ਜੀ। ਇਹ ਤੁਹਾਡੀ ਫੈਟ ਬਰਨ ਕਰਨ ਦੇ ਵਿੱਚ ਤੁਹਾਡੀ ਬਹੁਤ ਜ਼ਿਆਦਾ ਮਦਦ ਕਰੇਗੀ। ਦਿਨ ਦੇ ਵਿੱਚ ਤੁਸੀਂ ਜੋ ਕੁਝ ਖਾਓਗੇ, ਇਹਨੇ ਉਹਨੂੰ ਬਰਨ ਕਰਨ ਦੇ ਵਿੱਚ ਤੁਹਾਡੀ ਹੈਲਪ ਕਰਨੀ ਹੈ, ਯਾਨੀ ਕਿ ਜੋ ਵੀ ਤੁਸੀਂ ਦਿਨ ਦੇ ਵਿੱਚ ਖਾਓਗੇ, ਇਹਨੇ ਕੀ ਹੈ ਕਿ ਇਹਨੂੰ ਫੈਟ ਦੇ ਰੂਪ ਦੇ ਵਿੱਚ ਸਟੋਰ ਨਹੀਂ ਹੋਣ ਦੇਣਾ ਹੈਗਾ ਤੁਹਾਡੀ ਬੋਡੀ ਦੇ ਵਿੱਚ, ਇਹਨੇ ਉਹਨੂੰ ਨਾਲ ਦੀ ਨਾਲ ਬਰਨ ਕਰੀ ਜਾਣਾ। ਠੀਕ ਹੈ ਜੀ, ਇਹ ਬਹੁਤ ਵਧੀਆ ਲੱਸੀ ਆ, ਤੁਸੀਂ ਇਹਨੂੰ ਗਰਮੀਆਂ ਦੇ ਵਿੱਚ ਤੁਸੀਂ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਤੁਸੀਂ ਪੀ ਸਕਦੇ ਹੋ। ਇਹਦੇ ਨਾਲ ਤੁਹਾਡਾ ਜਿਹੜਾ ਭਾਰ ਘਟੇਗਾ ਹੀ ਘਟੇਗਾ, ਤੁਹਾਡਾ ਭਾਰ ਨਹੀਂ ਵਧੇਗਾ। ਜੇ ਤੁਹਾਡਾ ਭਾਰ ਨਹੀਂ ਘਟੇਗਾ ਪਰ ਤੁਹਾਡਾ ਭਾਰ ਵਧੇਗਾ ਵੀ ਨਹੀਂ, ਤੁਹਾਡਾ ਭਾਰ ਉੱਥੇ ਕੀ ਹੀ ਸਟੇਬਲ ਰਹੇਗਾ ਜੀ, ਜੇ ਤੁਹਾਡੀ ਡਾਈਟ ਵਧੀਆ ਹੋਏਗੀ। ਠੀਕ ਹੈ ਜੀ, ਜੇ ਤੁਸੀਂ ਡਾਈਟ ਨੂੰ ਸਟ੍ਰਿਕਟਲੀ ਫੋਲੋ ਕਰਦੇ ਪਏ ਹੋ, ਫਿਰ ਜੇ ਤੁਸੀਂ ਇਹ ਲੱਸੀ ਵਿੱਚ ਐਡ ਕਰ ਲਓਗੇ, ਇਹਦੇ ਨਾਲ ਤੁਹਾਨੂੰ ਰਿਜ਼ਲਟ ਆ ਜਿਹੜਾ ਇੱਕ ਸੌ ਇੱਕ ਪਰਸੈਂਟ ਉਹ ਮਿਲੇਗਾ ਹੀ ਮਿਲੇਗਾ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਡੇ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਥੱਲੇ ਕਮੈਂਟ ਕਰਕੇ ਆਪਣਾ ਸਵਾਲ ਆ ਜਿਹੜਾ ਉਹ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।